ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਭਾਰਤ ਮਾਤਾ ਦੀ ਜੈ! ਭਾਰਤ ਮਾਤਾ ਦੀ ਜੈ! ਭਾਰਤ ਮਾਤਾ ਦੀ ਜੈ! ਸ਼ਹੀਦ ਭਗਤ ਸਿੰਘ ਜੀ ਅਮਰ ਰਹੇ! ਸ਼ਹੀਦ ਭਗਤ ਸਿੰਘ ਜੀ
ਅਮਰ ਰਹੇ! ਇਨਕਲਾਬ ਇਨਕਲਾਬ
ਜਿੰਦਾਬਾਦ! ਜਿੰਦਾਬਾਦ! ਜਿਹੜਾ ਸਾਡੇ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਹੈ, ਬੜੀ ਧੂਮਧਾਮ ਨਾਲ ਧਰਮ ਸਿੰਘ ਮਾਰਕੀਟ ਆਪਣੇ ਹੈੱਡ ਆਫਿਸ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਕ ਸੌ ਸਤਾਰਾਂ ਸਾਲ ਹੋ ਗਏ ਆ ਸ਼ਹੀਦ ਭਗਤ ਸਿੰਘ ਜੀ ਨੂੰ। ਮੈਂ ਆਪਣੇ ਰਾਸ਼ਟਰੀ ਹਿੰਦੂ ਚੇਤਨਾ ਮੰਚ ਵੱਲੋਂ ਔਰ ਰਾਸ਼ਟਰੀ ਅਧਿਅਕਸ਼ ਆਪਣੇ ਡਿੰਪੀ ਚੌਹਾਨ ਜੀ ਵੱਲੋਂ, ਆਪਣੀ ਟੀਮ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੀ ਅਸੀਂ ਸ਼ਰਧਾ ਸੁਮਨ ਕੀਤੇ ਜੀ। ਬਹੁਤ ਬਹੁਤ ਵਧਾਈ ਦਿੰਦੇ। ਉਹਦੇ ਵਿੱਚ ਸਾਡੇ ਮੁਕੇਸ਼ ਕੁਮਾਰ ਜੀ, ਸ਼ੰਕਰ ਅਰੋੜਾ ਜੀ, ਰਾਹੁਲ ਬਜਾਜ ਜੀ, ਸਚਿਨ ਬਜਾਜ ਜੀ, ਲਾਡੀ ਅੰਕਲ ਸਾਡੇ ਵੱਡੇ, ਪ੍ਰਦੀਪ ਜੀ ਤੇ ਆਪਣਾ ਸੰਜੀਵ ਜੀ, ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸ਼ਹੀਦ ਭਗਤ ਸਿੰਘ ਜੀ ਨੂੰ ਆ ਕੇ ਸ਼ਰਧਾ ਸੁਮਨ ਕੀਤੇ ਜੀ।
ਜੋ ਅੱਜ ਦਾ ਨੌਜਵਾਨ ਯੂਥ ਹੈ, ਸ਼ਹੀਦ ਭਗਤ ਸਿੰਘ ਨੂੰ ਭੁੱਲੀ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਇਹੀ ਬੇਨਤੀ ਕਰਾਂਗਾ ਤੇ ਅੱਜ ਕੱਲ੍ਹ ਨਸ਼ਾ ਜਿਹੜਾ ਹੈਗਾ, ਨਸ਼ੇ ਤੋਂ ਦੂਰ ਰਵੇ ਤੇ ਉਹਦੇ 'ਚ ਖੇਡਾਂ ਵੱਲ ਧਿਆਨ ਦਿੱਤਾ ਜਾਵੇ ਤੇ ਉਹਦੇ 'ਚ ਹੀ ਪੰਜਾਬ ਦਾ ਵਿੱਚ ਸ਼ਾਨ ਹੈ ਜੀ, ਕਿਉਂਕਿ ਨਸ਼ਾ ਖਤਮ ਹੋਣਾ ਚਾਹੀਦਾ ਜੜ੍ਹ ਤੋਂ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਜੀ ਦਾ ਇੱਕ ਸੌ ਸਤਾਰਵਾਂ ਜਨਮ ਦਿਵਸ ਬੜੀ ਹੀ ਸ਼ਰਧਾ ਪੂਰਵਕ ਆਪਣੇ ਮੰਚ ਵੱਲੋਂ ਮਨਾ ਰਹੇ ਹਾਂ, ਜਿਹਦੇ ਵਿੱਚ ਮੇਰੇ ਰਾਸ਼ਟਰੀ ਹਿੰਦੂ ਚੇਤਨਾ ਮੰਚ ਦੇ ਸਾਰੇ ਸਾਥੀ, ਸਾਡੇ ਪ੍ਰਦੇਸ਼ ਅਧਿਅਕਸ਼ ਅਨੁਜ ਖੇਮਕਾ ਜੀ, ਉਹਨਾਂ ਦੀ ਸਾਰੀ ਟੀਮ, ਰਾਸ਼ਟਰੀ ਮਹਾਸਚਿਵ ਸੰਜੀਵ ਮਹਿਤਾ ਜੀ, ਸਾਰੇ ਸਾਡੇ ਸਾਥੀ ਅੱਜ ਨਾਲ ਨੇ। ਸ਼ਹੀਦ ਸਾਡੇ ਕੌਮ ਦਾ ਸਰਮਾਇਆ ਹੁੰਦੇ ਹਨ। ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਕਰਦੀਆਂ ਜਾਂ ਭੁੱਲ ਜਾਂਦੀਆਂ ਨੇ, ਉਹ ਕੌਮਾਂ ਕਦੇ ਜਿੰਦਾ ਨਹੀਂ ਰਹਿੰਦੀਆਂ, ਉਹ ਦੇਸ਼ ਕਦੀ ਤਰੱਕੀ ਨਹੀਂ ਕਰਦੇ ਜੋ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੇ ਨੇ। ਸੋ ਅਸੀਂ ਅੱਜ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ ਜਿਹੜਾ ਹੈ, ਇਹ ਬੜੀ ਹੀ ਸ਼ਰਧਾ ਪੂਰਵਕ ਆਪਣੇ ਸਾਥੀਆਂ ਦੇ ਨਾਲ ਮਨਾ ਰਹੇ ਹਾਂ। ਮੈਂ ਨੌਜਵਾਨਾਂ ਨੂੰ ਇਹ ਬੇਨਤੀ ਕਰਾਂਗਾ, ਇਹ ਆਹਵਾਨ ਕਰਾਂਗਾ ਕਿ ਉਹ ਸ਼ਹੀਦਾਂ ਦੇ ਦਰਸਾਏ ਹੋਏ ਮਾਰਗ ਦੇ ਉੱਪਰ ਚੱਲਣ, ਕਿਉਂਕਿ ਇਹਨਾਂ ਸ਼ਹੀਦਾਂ ਦੀ ਬਦੌਲਤ ਹੀ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ ਤੇ ਉਹਨਾਂ ਸ਼ਹੀਦਾਂ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਸਾਨੂੰ ਜੋ ਆਜ਼ਾਦੀ ਦਿੱਤੀ ਹੈ, ਤੇ ਅਸੀਂ ਉਹਨਾਂ ਦਾ ਕਦੀ ਵੀ ਇਹ ਜਿਹੜਾ ਰਿਣ ਚੁਕਾ ਨਹੀਂ ਸਕਦੇ। ਸੋ ਮੈਂ ਅੱਜ ਆਪਣੇ ਸ਼ਹੀਦ ਭਗਤ ਸਿੰਘ ਜੀ ਨੂੰ ਆਪਣੇ ਵੱਲੋਂ, ਰਾਸ਼ਟਰੀ ਹਿੰਦੂ ਚੇਤਨਾ ਮੰਚ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ। ਜੈ ਹਿੰਦ।